ਗੁਜਰਾਤ ਦੇ ਲੋਕਾਂ ਨੂੰ ਵੀ ਇਹੋ ਹੀ ਅਪੀਲ ਹੈ ਵੀ ਪੰਜਾਬ ਇੱਕੋ ਹੈ ਜਿਹਨੇ ਪੂਰੇ ਮੁਲਕ ਨੂੰ ਆਰਥਿਕ ਸੰਕਟ ਦੇ ਵਿੱਚੋਂ ਅਨਾਜ ਪੱਖੋਂ ਹਰ ਵਕਤ ਦੇਸ਼ ਨੂੰ ਆਤਮ ਨਿਰਭਰ ਕੀਤਾ। ਤਾਂ ਮਤਲਬ ਇਹਨਾਂ ਲੋਕਾਂ ਦੀਆਂ ਜੇਕਰ ਅੱਜ ਪੰਜਾਬ ਤੇ ਮਾਰ ਪਈ ਹੈ ਤਾਂ ਸਾਰੀਆਂ ਸਟੇਟਾਂ ਨੂੰ ਰਲ ਕੇ ਚੱਲਣਾ ਚਾਹੀਦਾ ਹੈ। ਤੇ ਗੁਜਰਾਤ ਵਾਲਿਆਂ ਨੂੰ ਵੀ ਇਹੀ ਕਹਾਂਗੇ ਕਿ ਅਸੀਂ ਹੈ ਤਾਂ ਵੈਸੇ ਨਾਨ ਪੋਲੀਟੀਕਲ, ਅਸੀਂ ਇਸ ਸਿਆਸੀ ਗੱਲਾਂ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ, ਪਰ ਸੱਚ ਇਹ ਹੈ ਕਿ ਅਸੀਂ ਆਜ਼ਾਦ ਭਾਰਤ ਦੇ ਅਠੱਤਰ ਸਾਲ ਭੋਗੇ, ਹਰ ਸਰਕਾਰ ਨੇ ਸਾਨੂੰ ਲੁੱਟਿਆ ਤੇ ਪੱਟਿਆ। ਅਸੀਂ ਉਹ ਤੋਂ ਛੁਟਕਾਰਾ ਪਾਉਣ ਲਈ ਆ ਨਵੀਂ ਆਮ ਆਦਮੀ ਪਾਰਟੀ ਲੈ ਕੇ ਆਂਦੀ ਸੀ, ਪਰ ਸਾਢੇ ਤਿੰਨ ਸਾਲ ਚਾਰ ਸਾਲ ਬੀਤ ਗਏ, ਅਸੀਂ ਲੁੱਟੇ ਗਏ। ਪਹਿਲਾਂ ਵਾਲਿਆਂ ਨਾਲੋਂ ਵੀ ਲੁੱਟਣ 'ਚ ਦੋ ਕਦਮ ਅੱਗੇ ਹੈ ਇਹ। ਕਿਤੇ ਐ ਨਾ ਸਮਝ ਲਿਓ ਵੀ ਪੰਜਾਬ ਦੇ ਵਿੱਚ ਕੋਈ ਇਨਕਲਾਬ ਲਿਆ ਤਾਂ ਉਹ ਇੱਕ ਅਖੌਤੀ ਇਨਕਲਾਬ ਦੀਆਂ ਗੱਲਾਂ ਸੀ ਸੱਥਾਂ ਦੇ ਵਿੱਚ, ਜਿਹੜਿਆਂ ਦੀ ਸੱਥਾਂ 'ਚੋਂ ਸਰਕਾਰ ਚੱਲੂਗੀ। ਅਸੀਂ ਕਿਸਾਨਾਂ ਦੀਆਂ ਮੰਗਾਂ, ਐਮਐਸਪੀ ਤੇ ਗਰੰਟੀ ਕਾਨੂੰਨ, ਕਿਸਾਨ ਮਜ਼ਦੂਰ ਦੇ ਕਰਜ਼ੇ ਲੈਣ ਲਈ ਸੈਂਟਰ ਨਾਲ ਜਿਹੜਾ ਗੱਲਬਾਤ ਕਰਨ ਲਈ ਆਪਦਾ ਅੰਦੋਲਨ ਲੈ ਕੇ ਗਏ। ਇਹ ਪੰਜਾਬ ਦੀ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਸੀ ਸਾਡੀ ਸਵਾਮੀਨਾਥਨ ਦੀ ਰਿਪੋਰਟ ਅਸੀਂ ਦਿੱਲੀ 'ਚ ਲਾਗੂ ਕਰਤੀ, ਐਮਐਸਪੀ ਗਰੰਟੀ ਕਾਨੂੰਨ ਪੰਜ ਮਿੰਟਾਂ 'ਚ ਦੇ ਦਿਆਂਗੇ, ਤਾਂ ਉੱਥੇ ਅੰਦੋਲਨ ਕਰਦੇ ਕਿਸਾਨਾਂ ਦੇ ਉੱਤੇ ਇਹਨਾਂ ਨੇ ਡਾਂਗਾਂ ਮਾਰੀਆਂ, ਟਰੈਕਟਰ ਟਰਾਲੀਆਂ ਇਹਨਾਂ ਦੇ ਐਮਐਲਏ, ਇਹਨਾਂ ਦੇ ਵਿਧਾਇਕ ਚੋਰੀ ਕਰਕੇ ਉਹਨਾਂ ਦੇ ਘਰਾਂ 'ਚੋਂ ਹਲੇ ਨਿਕਲੀਆਂ ਜਾਂਦੀਆਂ। ਆਮ ਆਦਮੀ ਪਾਰਟੀ ਪੰਜਾਬ ਦੀ ਮੌਜੂਦਾ ਸਰਕਾਰ ਦੇ ਘਰੋਂ ਹਜੇ ਟਰੈਕਟਰ ਟਰਾਲੀਆਂ ਉਸ ਅੰਦੋਲਨਕਾਰੀ ਕਿਸਾਨਾਂ ਦੀਆਂ ਟਰੈਕਟਰ ਟਰਾਲੀ ਚੋਰੀਆਂ ਚੋਰੀ ਕੀਤੀਆਂ ਹੋਈਆਂ ਹਲੇ ਨਿਕਲੀ ਜਾਂਦੀਆਂ। ਸੋ ਬਚਿਓ, ਪੰਜਾਬ ਲੁੱਟਿਆ ਗਿਆ, ਤੁਸੀਂ ਨਾ ਲੁੱਟੇ ਜਾਇਓ।